ਏਅਰ ਇੰਡੀਆ ਦਾ ਜਹਾਜ਼ ਗੁਜਰਾਤ ਦੇ ਅਹਮਦਾਬਾਦ ਵਿੱਚ ਹਾ사 ਗ੍ਰਸਤ ਹੋਇਆ ਇਸ ਜਹਾਜ਼ ਦੇ ਵਿੱਚ 242 ਯਾਤਰੀ ਸਵਾਰ ਸੀ ਜਿਨ੍ਹਾਂ ਦੇ ਵਿੱਚ ਵਿਜੇ ਰupani ਵੀ ਸ਼ਾਮਲ ਸੀ ਦੱਸਿਆ ਜਾ ਰਿਹਾ ਹੈ ਕਿ ਜਹਾਜ਼ ਲੰਡਨ ਜਾ ਰਿਹਾ ਸੀ ਜਦੋਂ ਇਹ ਹਾ사 ਵਾਪਰਿਆ ਡੀਜੀਸੀਏ ਨੇ ਇੱਕ ਬਿਆਨ ਜਾਰੀ ਕਰਕੇ ਲੰਡਨ ਲਈ ਉਡਾਣ ਭਰਨ ਤੋਂ ਬਾਅਦ ਅਹਮਦਾਬਾਦ ਵਿੱਚ ਜਹਾਜ਼ੇ ਹਾਸਤਾ ਗ੍ਰਸਤ ਹੋਣ ਤੋਂ ਕੁਝ ਮਿੰਟ ਪਹਿਲਾਂ ਇੱਕ ਮੈਡੇ ਕਾਲ ਜਾਰੀ ਕੀਤੀ ਗਈ ਸੀ ਪਰ 에ਅਰ ਟ੍ਰੈਫਿਕ ਕੰਟਰੋਲ ਵੱਲੋਂ ਕੋਈ ਜਵਾਬ ਨਹੀਂ ਆਇਆ ਇਸ ਤੋਂ ਥੋੜੀ ਦੇਰ ਬਾਅਦ ਜਹਾਜ਼ ਹਾ사 ਗ੍ਰਸਤ ਹੋ ਗਿਆ ਮੈਡੇ ਕਾਲ ਇੱਕ ਐਮਰਜੈਂਸੀ ਕਿ ਜਿਉਂ ਅੰਤਰਰਾਸ਼ਟਰੀ ਪੱਧਰ ਤੇ ਰੇਡੀਓ ਸੰਚਾਰਾਂ ਇਹ ਗੰਭੀਰ ਖਤਰੇ ਦੇ ਸੰਕੇਤ ਵਜੋਂ ਜਾਂਦੀ ਹੈ ਇਹ ਇੱਕ ਐਮਰਜੈਂਸੀ ਸਥਿਤੀ ਨੂੰ ਦੱਸਾਉਂਦੀ ਹੈ ਜੋ ਜਾਨ ਲਈ ਖਤਰਾ ਪੈਦਾ ਕਰਦੀ ਹੈ ਤਾਂ ਦੱਸਦੀ ਹੈ ਕਿ ਜਹਾਜ਼ ਦੇ ਹਾ사ਗ੍ਰਸਤ ਹੋਣ ਤੋਂ ਬਾਅਦ ਕਾਫੀ ਜੜਕੀ ਇਸ ਦੇ ਨਾਲ ਮਾਹੌਲ ਉਹੋ ਸੰਸਨੀ ਵਾਲਾ ਫੈਲਾ ਹੋਇਆ ਦੱਸਦੀ ਹੈ ਕਿ ਖਾਸੇ ਦੇ viral video ਦੇ ਵਿੱਚ Boeing ਜਹਾਜ਼ ਨੂੰ ਉਡਾਣ ਭਰਨ ਤੋਂ ਤੁਰੰਤ ਬਾਅਦ ਹੇਠਾਂ ਆਉਂਦੇ ਦੇਖਿਆ ਗਿਆ ਤੇ ਦੁਪਹਿਰ 2 ਵਜੇ ਦੇ ਕਰੀਬ ਹਵਾਈ ਅੱਡੇ ਦੇ ਨੇੜੇ ਮੈਗਾਨੇ ਨਗਰ ਖੇਤਰ ਦੇ ਵਿੱਚ ਹਾਦਸਾ ਗ੍ਰਸਤ ਹੋਇਆ। ਹਾਦਸੇ ਤੋਂ ਤੁਰੰਤ ਬਾਅਦ ਇਲਾਕੇ ਦੇ ਵਿੱਚ ਕਾਲੇ ਧੂੰਏ ਦਾ ਇੱਕ ਵੱਡਾ ਬੱਦਲ ਉੱਠਾ। ਦੇਖਿਆ ਰਿਪੋਰਟਰ ਅਨੁਸਾਰ ਉਡਾਣ ਨੇ ਉਡਾਣ ਭਰਨ ਤੋਂ ਬਾਅਦ 1 ਮਈ ਦਿਵਸ ਕਾਲ ਵੀ ਦਿੱਤੀ ਗਈ ਸੀ। ਦਸਿਆ ਜਾ ਰਿਹਾ ਕਿਸ ਜਹਾਜ਼ ਦੇ ਵਿੱਚ 169 169 ਭਾਰਤੀ ਤੇ 53 ਬ੍ਰਿਟਿਸ਼ ਨਾਗਰਿਕ ਸ਼ਾਮਲ ਸੀ ਮੰਨਿਆ ਜਾ ਰਿਹਾ ਕਿ ਜਹਾਜ਼ ਹਵਾਈ ਅੱਡੇ ਦੀ ਸੀਮਾ ਦੇ ਨੇੜੇ ਹਾ사 ਗਰਸਤ ਹੋਇਆ ਸਾਹਮਣੇ ਆਈਆਂ ਸ਼ੁਰੂਆਤੀ ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਹਾਜ਼ ਦੇ ਟੁਕੜੇ ਟੁਕੜੇ ਹੋ ਗਏ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਹਾਸੇ ਦੇ ਵਿੱਚ ਜਹਾਜ਼ ਦੇ ਵਿੱਚ ਸਵਾਰ ਸਾਰੇ ਲੋਕਾਂ ਦੀ ਮੌਤ ਹੋ ਗਈ ਇਸ ਹਾਸੇ ਤੋਂ ਬਾਅਦ ਸਿਆਸਤਦਾਨਾਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ ਘਟਨਾ ਦੀ ਨਿੰਦਿਆ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਜਿਉਂਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਇਜੇ ਉਤੇ ਦੁੱਖ ਦਾ ਪ੍ਰਗਟਾਵਾ ਕੀਤਾ ਤਾਂ ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨੀਆਂ ਹੈਰਾਨੀਜਨਕ ਤੇ ਕਿੰਨੀਆਂ ਦੁਖਦਾਈ ਚੜੀ ਕਿ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਇਸ ਮਾਮਲੇ ਦੇ ਵਿੱਚ ਹੁਣ ਨਵੇਂ ਤੋਂ ਨਵੇਂ ਜੜੀ ਕੀ ਖੁਲਾਸੇ ਹੋ ਰਹੇ ਨੇ ਹਕੀਕਤ ਟੀਵੀ ਪੰਜਾਬੀ ਲਈ ਬਿਊਰੋ ਰਿਪੋਰਟ